ਸਾਹਮਣੇ ਦੇਖਿਓ।
ਪਤਵੰਤੇ ਸੱਜਣ ਆਪਣੇ ਬੇਸ਼ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਬਾਲ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ ਆਏ ਹੋਏ ਹਨ। ਅਸੀਂ ਲੰਗਰ ਦਾ ਵੀ ਇਸੇ ਤੌਰ ਤੇ ਪ੍ਰਬੰਧ ਕੀਤਾ ਹੋਇਆ। ਆਪਣੇ।
ਇਮਰਤ, ਇਮਰਤ, ਤੇਜ਼ ਭੱਜੀ, ਨੇੜੇ ਹੋ ਜਾ।
ਡਰੈਸ ਆ ਜੀ, ਉਹ ਬੱਚਾ ਵਿੱਚੋਂ ਦੀ ਆ ਰਿਹਾ ਜੀ
ਇਮਰਤ, ਤੇਜ਼ ਭੱਜ, ਤੇਜ਼।
ਦੌੜ ਕੇ।
ਵਾਹ ਕੁੜੀਏ, ਸ਼ਾਬਾਸ਼। ਅੰਜਲੀ ਦੀਪਨਗਰ, ਖੁਸ਼ਪ੍ਰੀਤ ਅਜਨੌਰ, ਖੁਸ਼ੀ ਦੀਪਨਗਰ ਤੇ ਇੰਦਰਪ੍ਰੀਤ। ਇਹ ਮੂੰਹ ਐ ਰੱਖ, ਚੱਲ ਮਾਰਜ ਕਰ ਹਰੇ ਹੁਣ।
ਸ਼ਾਬਾਸ਼। ਪੈਰ ਵਾਲਿਓ, ਝਾਕਦੇ ਕੀ ਹੋ? ਛੋਟਾ ਜਿਹਾ ਮੂੰਹ ਕਿਉਂ ਕੀਤਾ ਯਾਰ?
ਤਾੜੀ ਲਵਾ ਸਾਰੇ।
ਕੋਈ ਨਹੀਂ, ਆਪਾਂ ਦੂਜੇ ਨੰਬਰ ਤੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦੀ ਹਾਂ ਘੁਡਾਣੀ ਕਲਾਂ ਦੀ ਪੰਚਾਇਤ ਦਾ, ਇੱਥੋਂ ਦੀ ਜਿਹੜੀ ਕਲੱਬ ਆ, ਖੇਡ ਕਮੇਟੀ ਆ ਉਹਨਾਂ ਦਾ, ਸਮੁੱਚੇ ਬਲਾਕ ਦੋਰਾਹਾ ਦੇ ਅਧਿਆਪਕ ਸਾਹਿਬਾਨਾਂ ਵੱਲੋਂ, ਬੱਚਿਆਂ ਵੱਲੋਂ ਅਤੇ ਖੇਡ ਕਮੇਟੀ ਵੱਲੋਂ। ਸੁਨੇਹਾ ਇਹ ਆ ਕਿ ਜੇਕਰ ਆਪਾਂ ਜਿਹੜੀ ਸਾਡੀ ਨਰਸਰੀ ਆ ਉਹਨੂੰ ਸੁਚੱਜੇ ਰੂਪ ਨਾਲ ਆਪਾਂ ਤਿਆਰ ਕਰਾਂਗੇ, ਜਿਹੜੇ ਵੱਡੇ ਖਿਡਾਰੀ ਨੇ ਉਹ ਇਹਨਾਂ ਗਰਾਊਂਡਾਂ ਤੋਂ ਹੀ ਜਾਣੇ ਨੇ। ਬੜੇ ਮਾਣ ਵਾਲੀ ਗੱਲ ਆ ਕਿ ਇਸ ਵਾਰ ਜਿੱਥੇ ਅਸੀਂ ਖੇਡਾਂ ਕਰਾਈਆਂ ਨੇ, ਉਹ ਜਿਹੜਾ ਖੇਡ ਦਾ ਮੈਦਾਨ ਆ ਉਹ ਇੰਨਾ ਵਧੀਆ ਬਣਿਆ ਹੋਇਆ ਸੀ ਕਿ ਕੱਲ੍ਹ ਜਦੋਂ ਅਸੀਂ ਜਾਣ ਲੱਗੇ, ਮੇਰੇ ਕਈ ਅਧਿਆਪਕ ਕਹਿੰਦੇ ਗਰਾਊਂਡ ਦੇ ਵਿੱਚੋਂ ਜਾਣ ਲਈ ਸਾਡਾ ਮਨ ਨਹੀਂ ਕਰਦਾ। ਇਸੇ ਲਈ ਇੱਥੋਂ ਦੇ ਜਿਹੜੇ ਨਾਗਰਿਕ ਨੇ ਘੁਡਾਣੀ ਕਲਾਂ ਦੇ, ਉਹ ਵਧਾਈ ਦੇ ਪਾਤਰ ਨੇ ਔਰ ਬੱਚੇ ਬਹੁਤ ਚੰਗਾ ਸੁਨੇਹਾ ਇੱਥੋਂ ਲੈ ਕੇ ਗਏ ਨੇ। ਜਿਹੜੇ ਬੱਚੇ ਪਿੱਛੇ ਰਹਿ ਗਏ ਉਹ ਵੀ ਇਹੀ ਇੱਥੋਂ ਤਾਕਤ ਲੈ ਕੇ ਗਏ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਜੇਤੂ ਬਣ ਕੇ ਨਿਕਲਣਗੇ। ਔਰ ਜਿਹੜਾ ਆਉਣ ਵਾਲਾ ਸਮਾਂ, ਮੈਂ ਆਸ ਕਰਦਾ ਕਿ ਜੇਕਰ ਇਸੇ ਤਰੀਕੇ ਨਾਲ ਮਿਹਨਤ ਹੁੰਦੀ ਰਹੀ, ਇਹਨਾਂ ਖਿਡਾਰੀਆਂ ਨੂੰ ਆਪਾਂ ਸਾਂਭਦੇ ਰਹੇ, ਤਾਂ ਉਹ ਦਿਨ ਦੂਰ ਨਹੀਂ ਜਦੋਂ ਆਪਣਾ ਪੰਜਾਬ ਖੇਡਾਂ ਦੀ ਦੁਨੀਆ ਦੇ ਵਿੱਚ ਫਿਰ ਉੱਭਰ ਕੇ ਸਾਹਮਣੇ ਆਵੇਗਾ। ਖੇਡਾਂ ਦੇ ਹਰ ਫੀਲਡ ਦੇ ਵਿੱਚ ਪੰਜਾਬੀ ਅੱਗੇ ਹੋਣਗੇ। ਜਿਵੇਂ
ਬੱਚਿਆਂ ਦੇ ਮਾਪੇ ਨੂੰ ਕੀ ਮੈਸੇਜ ਹੈ ਇੱਥੋਂ?
ਬੱਚਿਆਂ ਦੇ ਮਾਤਾ-ਪਿਤਾ ਨੂੰ ਇਹ ਸੁਨੇਹਾ ਦਿੱਤਾ ਜਾਂਦਾ ਕਿ ਦੇਖੋ, ਜਿਹੜੇ ਅਧਿਆਪਕ ਨੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਇੰਨੀ ਜ਼ਿਆਦਾ ਮਿਹਨਤ ਕਰਾਉਂਦੇ ਨੇ ਕਿ ਤੁਹਾਡੇ ਬੱਚੇ ਹੀਰੋ ਦੇ ਤਰ੍ਹਾਂ ਅੱਗੇ ਆ ਰਹੇ ਨੇ। ਜਦੋਂ ਬੱਚੇ ਇੱਥੋਂ ਮੈਡਲ ਲੈ ਕੇ ਜਾਂਦੇ ਨੇ, ਉਹਨਾਂ ਦਾ ਉਤਸ਼ਾਹ ਜਿਹੜਾ ਉਹ ਦੇਖਣ ਯੋਗ ਹੁੰਦਾ। ਔਰ ਅਸੀਂ ਉਹਨਾਂ ਨੂੰ ਇਹੀ ਮੈਸੇਜ ਕਰਦੇ ਹਾਂ ਕਿ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਜ਼ਰੂਰੀ ਨੇ, ਕਿਉਂਕਿ ਜੇਕਰ ਸਰੀਰ ਤੰਦਰੁਸਤ ਹੋਣਗੇ ਤਾਂ ਹੀ ਉਹ ਪੜ੍ਹਾਈ ਦੇ ਵਿੱਚ ਅੱਗੇ ਆਉਣਗੇ। ਜਿਵੇਂ ਕਿ ਕਿਹਾ ਜਾਂਦਾ ਕਿ ਤੰਦਰੁਸਤ ਸਰੀਰ ਦੇ ਅੰਦਰ ਹੀ ਇੱਕ ਤੰਦਰੁਸਤ ਮਨ ਹੁੰਦਾ ਹੈ।
ਇੱਥੇ ਦੀ ਮੈਨੇਜਮੈਂਟ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਵੇਂ ਕਿ ਮੈਂ ਪਹਿਲਾਂ ਹੀ ਕਹਿ ਚੁੱਕਿਆ, ਇੱਥੋਂ ਦੀ ਜਿਹੜੀ ਮੈਨੇਜਮੈਂਟ ਹੈ, ਇੱਥੋਂ ਦੀ ਕਲੱਬ ਹੈ ਜਾਂ ਨਗਰ ਦੀ ਪੰਚਾਇਤ ਹੈ, ਅਸੀਂ ਸਿਰਫ ਪੰਜ ਮਿੰਟ ਲਈ ਇਹਨਾਂ ਨਾਲ ਮੀਟਿੰਗ ਕੀਤੀ ਸੀ ਕਿ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਤੁਹਾਡੇ ਨਗਰ ਦੇ ਵਿੱਚ ਬੱਚਿਆਂ ਦਾ ਇਹ ਖੇਡ ਮੇਲਾ ਕਰਾਉਣਾ ਹੈ। ਇਹਨਾਂ ਨੇ ਇੰਨੀ ਖੁਸ਼ੀ ਦੇ ਨਾਲ ਸਾਡਾ ਸੱਦਾ ਪ੍ਰਵਾਨ ਕੀਤਾ। ਇਹਨਾਂ ਨੇ ਸਾਨੂੰ ਇਹ ਪੁੱਛਿਆ ਕਿ ਸਾਨੂੰ ਜ਼ਿੰਮੇਵਾਰੀ ਦੱਸੋ ਕੀ ਲਾਉਣੀ ਹੋ, ਔਰ ਉਹ ਜ਼ਿੰਮੇਵਾਰੀ ਨਹੀਂ ਅਸੀਂ ਸੇਵਾ ਲਾਈ ਸੀ। ਇਹਨਾਂ ਨੇ ਇੰਨੀ ਬਾਖੂਬੀ ਨਿਭਾਈ, ਇੰਨਾ ਪੌਸ਼ਟਿਕ ਭੋਜਨ, ਇੰਨੀ ਸਹੂਲਤ ਜਿਹੜੀ ਉਹ ਬੱਚਿਆਂ ਨੂੰ ਦਿੱਤੀ, ਇਸ ਲਈ ਅਸੀਂ ਰੋਮ ਰੋਮ ਤੋਂ ਇਹਨਾਂ ਦੇ ਰਿਣੀ ਹਾਂ ਜੀ।
ਧੰਨਵਾਦ, thank you sir.
ਅਸੀਂ ਜਿੰਨੀ ਵੀ ਇੱਥੇ ਪ੍ਰੈਸ ਨੇ ਸਮੁੱਚੀ ਜਿਹੜੀ ਕਵਰੇਜ ਆ ਉਹ ਦਿੱਤੀ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਇਹੋ ਜਿਹਾ ਮਾਹੌਲ ਆ ਜਿਹੜਾ ਉਹ ਅੱਗੇ ਤੋਂ ਵੀ ਬਣਿਆ ਰਹੇ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਸਾਨੂੰ ਘੁਡਾਣੀ ਨਗਰ ਨਿਵਾਸੀਆਂ ਨੂੰ ਬਹੁਤ ਮਾਣ ਹੈ ਕਿ ਸਾਡੇ ਪਿੰਡ ਨੂੰ ਹਰ ਸਾਲ ਇਹ ਸੇਵਾ ਦਿੱਤੀ ਜਾਂਦੀ ਹੈ। ਉਹਦਾ ਰੀਜਨ ਹੈ ਕਿਉਂਕਿ ਜੋ ਪ੍ਰਾਇਮਰੀ ਸਕੂਲ ਦੀ ਮੇਨ ਹੈੱਡ ਟੀਚਰ ਹੈ, ਉਹ ਸਪੋਰਟਸ ਨਾਲ ਰਿਲੇਟਿਵ ਰਹੀ ਹੈ ਅਤੇ ਬਹੁਤ ਉਤਸ਼ਾਹਤ ਹੈ। ਉਹ ਇਸ ਗੱਲ ਖੇਡਾਂ 'ਚ ਦਿਲਚਸਪੀ ਵੀ ਰੱਖਦੀ ਹੈ ਅਤੇ ਸਾਡੇ ਸਕੂਲ ਦੇ ਬੱਚੇ ਵੀ ਸਪੋਰਟਸ 'ਚ, ਐਥਲੈਟਿਕਸ, ਗੋਲਾ ਸਿੱਟਣ 'ਚ ਅਤੇ ਲੌਂਗ ਜੰਪ 'ਚ ਹਿੱਸਾ ਲੈਂਦੇ ਨੇ, ਤਾਂ ਤਕਰੀਬਨ ਖਾਸੀਆਂ ਖੇਡਾਂ 'ਚ ਸਾਡੇ ਸਕੂਲ ਦੇ ਬੱਚੇ ਹੀ ਫਸਟ ਆਉਂਦੇ ਨੇ।
ਭਾਗ ਹੂੰ।
ਇਹ ਸਾਰਾ ਸਿਹਰਾ ਇੱਥੇ ਦੇ ਸਟਾਫ ਦਾ, ਬਾਕੀ ਸਾਡੇ ਘੁਡਾਣੀ ਨਗਰ ਦਾ ਸਹਿਯੋਗ ਹੈ ਉਹਦਾ, ਅਤੇ ਅਸੀਂ ਬਹੁਤ ਚੰਗਾ ਮੰਨਦੇ ਹਾਂ ਅਤੇ ਅਸੀਂ ਅਗਲੇ ਸਾਲ ਇੱਦੋਂ ਵੀ ਵਧੀਆ ਕਰਨ ਦਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇੱਦੋਂ ਵਧੀਆ ਹੋਵੇ ਇਹ ਪ੍ਰੋਗਰਾਮ।
Thank you sir.